ਦੇਖੋ, ਜਦੋਂ ਜਦੋਂ ਕੰਮ ਹੋਊਗਾ ਨਾ ਜੀ, ਉਦੋਂ ਮਨ ਨੂੰ ਤਸੱਲੀ ਮਿਲਦੀ ਹੈ, ਖੁਸ਼ੀ ਮਿਲਦੀ ਹੈ। ਕੱਲੀਆਂ ਸਰਕਾਰਾਂ ਵੀ, ਅਸੀਂ ਲੋਕ ਕੀ ਕਰ ਸਕਦੇ ਹਾਂ? ਅਸੀਂ ਲੋਕ ਸਿਸਟਮ ਬਣਾ ਸਕਦੇ ਹਾਂ, ਅਸੀਂ ਲੋਕ ਪੈਸਾ ਭੇਜ ਸਕਦੇ ਹਾਂ, ਪਰ ਜੇ ਪੈਸਾ ਇੱਥੇ ਆਏ ਰੁਪਈਏ ਦਾ ਸਵਾ ਕਰਕੇ ਲੱਗੂਗਾ ਹੀ ਨਹੀਂ, ਸਾਫ਼ ਨੀਅਤ ਦੇ ਨਾਲ ਲੱਗੂਗਾ ਵੀ ਲੱਗੂਗਾ ਹੀ ਨਹੀਂ, ਤੇ ਫਿਰ ਅਸੀਂ ਵੀ ਕਿੰਨੀ ਕੁ ਦੇਰ ਭੇਜਦੇ ਰਹਾਂਗੇ? ਫਿਰ ਉਹ ਮੁੜ ਕੇ ਪਹਿਲਾਂ ਲੱਗਦੇ ਨਹੀਂ ਹੈਗੇ, ਫਿਰ ਮੁੜ ਕੇ ਇਨਕੁਆਰੀਆਂ ਚੱਲ ਪੈਂਦੀਆਂ ਨੇ, ਫਿਰ ਜਿਹਦੀਆਂ ਇਨਕੁਆਰੀਆਂ ਚੱਲਦੀਆਂ ਹੁੰਦੀਆਂ ਨੇ, ਗਾਂਹ ਕੋਈ ਆ ਜਾਂਦਾ, ਉਹ ਨਹੀਂ ਲਾਉਂਦਾ ਹੈਗਾ, ਤੇ ਰੁਲੀ ਕੌਣ ਜਾਂਦਾ? ਆ ਆ ਨਿੱਕੇ ਨਿੱਕੇ ਰੱਬ ਦਾ ਰੂਪ ਜਵਾਕ ਰੁਲੀ ਜਾਂਦੇ ਨੇ। ਸੋ ਮੇਰੇ ਕਹਿਣ ਦਾ ਮਤਲਬ ਇਹ ਕਿ ਸਾਨੂੰ ਵੀ ਉੱਥੇ ਹੀ ਖੁਸ਼ੀ ਮਿਲਦੀ ਹੈ ਕਿ ਜਿੱਥੇ ਤੁਸੀਂ ਆਪ ਸਿਰ ਤੇ ਖੜ ਕੇ, ਨਾ ਇਹ ਜਿਹੜੇ ਪੈਸੇ ਆਉਂਦੇ ਨੇ ਸਰਕਾਰਾਂ ਵੱਲੋਂ, ਨਾ ਇਹਦਾ ਕੋਈ ਮੈਂ ਮਾਲਕ ਆ, ਨਾ ਤੁਸੀਂ ਮਾਲਕ ਹੋ, ਨਾ ਕੋਈ ਹੋਰ ਮਾਲਕ ਹੈ, ਇਹਦਾ ਆਹ ਲੋਕ ਮਾਲਕ ਨੇ, ਇਹਨਾਂ ਦਾ ਹੀ ਪੈਸਾ। ਆਪਣਾ ਕੰਮ ਤਾਂ ਸਿਰਫ ਔਰ ਸਿਰਫ ਉਹਦੇ ਉਹਦੇ ਗਾਰਡੀਅਨ ਬਣ ਕੇ ਉਹਦੇ ਪਹਿਰੇਦਾਰੀ ਹੈ ਜਿਹੜੀ ਉਹ ਕਰਨੀ, ਤਾਂ ਕਿ ਰੁਪਈਏ ਦਾ ਸਵਾ ਕਰਕੇ ਲੱਗ ਜੇ। ਜੇ ਹੁਣ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਕੰਮ ਚੱਲੇ ਨੇ ਤੇ ਉਸੇ ਦੀ ਵਜ੍ਹਾ ਕਰਕੇ ਅੱਜ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਜਿੱਥੇ ਪੰਜਾਬ ਦੇ ਵਿੱਚ ਬਹੁਤ ਗਿਣਤੀ ਸਕੂਲਾਂ ਜਿੱਥੇ ਬਾਉਂਡਰੀ ਵਾਲਾਂ ਨਹੀਂ ਸੀਗੀਆਂ, ਕਮਰੇ ਨਹੀਂ ਸੀ, ਲੈਬਸ ਨਹੀਂ ਸੀ, ਅੱਜ ਉਹ ਕੰਪਲੀਟ ਹੋ ਚੁੱਕੇ। ਅੱਜ ਤਕਰੀਬਨ ਸਾਢੇ ਚਾਰ ਪੌਣੇ ਪੰਜ ਸੌ ਦੇ ਕਰੀਬ ਟੀਚਰਸ ਨੇ ਜਿਹੜੇ ਉਹ ਬਾਹਰਲੇ ਮੁਲਕਾਂ ਦੇ ਵਿੱਚ ਜਾ ਕੇ ਟ੍ਰੇਨਿੰਗ ਲੈ ਕੇ ਆਪਣੇ ਸਕੂਲਾਂ ਦੇ ਵਿੱਚ ਉਹ ਸਿਸਟਮਸ ਨੂੰ ਇੰਪਲੀਮੈਂਟ ਕਰ ਰਹੇ ਹਾਂ ਆਪਾਂ ਲੋਕ। ਅੱਜ ਇਸੇ ਦੀ ਵਜ੍ਹਾ ਕਰਕੇ ਤਕਰੀਬਨ ਨੌ ਹਜ਼ਾਰ ਦੇ ਕਰੀਬ ਬੱਚੇ ਨੇ ਜਿਹੜੇ ਉਹ ਪ੍ਰਾਈਵੇਟ ਸਕੂਲਾਂ ਨੂੰ ਛੱਡ ਕੇ ਸਰਕਾਰੀ ਸਕੂਲਾਂ ਦੇ ਵਿੱਚ ਐਡਮਿਸ਼ਨਾਂ ਨੇ ਜਿਹੜੀਆਂ ਉਹਨਾਂ ਨੇ ਲੈ ਲਈਆਂ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਦੋਂ ਜਦੋਂ ਕਿੱਥੇ ਪਹਿਲਾਂ ਟੋਭੇ ਵਾਲੇ ਸਕੂਲ ਵਾਲੇ ਪਾਸੇ ਕੋਈ ਕੋਈ ਪਿੰਡ ਦਾ ਹੀ ਮਾਪਾ ਮੂੰਹ ਨਹੀਂ ਕਰਦਾ ਹੋਊਗਾ, ਤੇ ਹੁਣ ਆ ਕੇ ਪਹਿਲਾਂ ਕਹਿ ਕੇ ਜਾਂਦੇ ਹੋਣਗੇ ਜੀ ਵੀ ਇਸ ਸਾਲ ਸਾਡੇ ਜਵਾਕ ਨੂੰ ਐਡਮਿਸ਼ਨ ਜ਼ਰੂਰ ਦਿਓ। ਸੋ ਮੇਰੇ ਕਹਿਣ ਦਾ ਮਤਲਬ ਹੈ ਕਿ ਮਿਹਨਤ ਰੰਗ ਤਾਂ ਲਿਆਉਂਦੀ ਹੈ, ਔਰ ਇਹ ਇਹ ਜਿਹੜੀ ਤੁਸੀਂ ਮਿਹਨਤ ਕੀਤੀ ਹੈ, ਇਹ ਪ੍ਰਿੰਸੀਪਲ ਸਾਹਿਬ ਇਹ ਨਜ਼ਰ ਆ ਰਹੀ ਹੈ। ਔਰ ਮੇਰੇ ਲਈ ਕੋਈ ਹੁਕਮ ਹੋਵੇ, ਕੋਈ ਹੁਕਮ ਹੋਵੇ, ਵੈਸੇ ਤਾਂ ਇਸ ਨਗਰ ਨਾਲ ਇੰਨਾ ਪੁਰਾਣੀ ਸਾਂਝ ਹੈ ਕਿ ਡੈਡੀ ਵੇਲੇ ਤੋਂ ਐਂ ਲੱਗਦਾ ਹੈ ਵੀ ਮੇਰਾ ਜੱਦੀ ਪਿੰਡ ਨਾਲੋਂ ਵੀ ਵੱਧ ਪਿਆਰ ਮੈਨੂੰ ਇੱਥੋਂ ਹਮੇਸ਼ਾ ਮਿਲਦਾ ਰਿਹਾ ਹੈ। ਸੋ ਇਸ ਪਿੰਡ ਨੂੰ ਵੈਸੇ ਹੀ ਕਿਸੇ ਕੰਮ ਨੂੰ ਨਾ ਨਹੀਂ ਹੈਗੀ, ਪਰ ਸਕੂਲਾਂ ਵਾਸਤੇ ਤਾਂ ਵੈਸੇ ਹੀ ਕਿਸੇ ਕੰਮ ਨੂੰ ਨਾ ਨਹੀਂ ਹੈਗੀ। ਤੁਸੀਂ ਜੋ ਤੁਹਾਨੂੰ ਚਾਹੀਦਾ ਉਹ ਤੁਸੀਂ ਹੁਕਮ ਕਰਿਆ ਕਰੋ। ਪਹਿਲਾਂ ਵੀ ਪਿਛਲੇ ਤਿੰਨਾਂ ਸਾਲਾਂ ਦੇ ਵਿੱਚ ਚਾਹੇ ਅੰਡਰਗਰਾਉਂਡ ਪਾਈਪਲਾਈਨਸ ਦਾ ਕੰਮ ਹੈ ਤੇ ਚਾਹੇ ਵਾਲੀਬਾਲ ਗਰਾਊਂਡ ਤੇ ਹੋਰ ਸਾਰੇ ਜਿਹੜੇ ਨਿੱਕੇ ਮੋਟੇ ਜਿੰਨੇ ਕੰਮ, ਸਕੂਲ ਦੀ ਬਾਉਂਡਰੀ ਵਾਲ ਦੂਜੇ ਦਾ ਸੋਲਾਂ ਲੱਖ ਰੁਪਈਆ, ਤਕਰੀਬਨ ਤਕਰੀਬਨ ਪੰਜ ਕਰੋੜ ਤੀਹ ਲੱਖ ਦੇ ਕਰੀਬ ਤਾਂ ਆਲਰੇਡੀ ਇਨਕਲੂਡਿੰਗ ਅੰਡਰਗਰਾਉਂਡ ਪਾਈਪਲਾਈਨਸ ਸਵਾ ਤਿੰਨ ਕਰੋੜ ਦੀਆਂ ਉਹ ਆ ਚੁੱਕੀਆਂ। ਤੇ ਇਸ ਤੋਂ ਇਲਾਵਾ ਤੁਸੀਂ ਆ ਜਿਹੜਾ ਹੁਣ ਤੁਹਾਡਾ ਆਂਗਣਵਾੜੀ ਦੇ ਬਾਥਰੂਮਾਂ ਦੀ ਦਿੱਕਤ ਹੈ ਜੀ, ਕੀ ਦਿੱਕਤ ਹੈ ਦੱਸੋ? ਕਿੰਨੇ ਪੈਸੇ ਚਾਹੀਦੇ ਨੇ? ਤੁਸੀਂ ਐਸਟੀਮੇਟ ਲਵਾ ਲਓ, ਜਿੰਨੇ ਪੈਸੇ ਚਾਹੀਦੇ ਨੇ ਮੈਨੂੰ ਮੈਸੇਜ ਭੇਜ ਦਿਓ, ਪੈਸੇ ਆ ਜਾਣਗੇ। ਹੋਰ
ਪਿੰਡਾਂ ਦੇ ਨਾ ਈ ਰਿਕਸ਼ੇ ਦਿੰਦੇ ਨੇ ਸਰਕਾਰੀ ਈ ਰਿਕਸ਼ਾ ਦੇ ਈ ਰਿਕਸ਼ਾ ਇਲੈਕਟ੍ਰੋਨਿਕ।
ਕੋਈ ਉਹ ਵੀ ਕਰਾ ਦਿੰਦੇ ਆ। ਆ ਤੁਸੀਂ ਸਭ ਤੋਂ ਪਹਿਲਾਂ ਤਾਂ ਜਿਹੜਾ ਵਾਸ਼ਰੂਮ ਦਾ ਤੁਸੀਂ ਕਹਿੰਦੇ ਹੋ, ਇਹ ਤੁਸੀਂ ਐਸਟੀਮੇਟ ਲਾ ਕੇ ਮੈਨੂੰ ਭੇਜ ਦਿਓ, ਇਹ ਇਹ ਤੁਹਾਨੂੰ ਮੈਂ ਪੇਮੈਂਟ ਇਹ ਵੀ ਭੇਜ ਦੂੰਗਾ। ਤੇ ਇੱਕ ਤੁਹਾਨੂੰ ਨਗਰ ਨੂੰ ਇੱਕ ਇੱਕ ਹੋਰ ਵੱਡੀ ਖੁਸ਼ਖਬਰੀ, ਜਿਹੜੀ ਪਿਛਲੇ ਲੰਬੇ ਸਮੇਂ ਤੋਂ ਮੁੱਦਤਾਂ ਦਹਾਕਿਆਂ ਦੇ ਦਹਾਕੇ ਜਿਹੜੇ ਤੁਹਾਡੇ ਮਸਲਾ ਫਸਿਆ ਪਿਆ ਸੀਗਾ, ਤਕਰੀਬਨ ਸਾਲ ਡੇਢ ਸਾਲ ਮੈਂ ਵੀ ਉਹਦੇ ਮਗਰ ਲੱਗਿਆ ਹੋਇਆ ਸੀਗਾ, ਪਰ ਕਿਸੇ ਨਾ ਕਿਸੇ ਕਾਰਨ ਕਰਕੇ ਉਹ ਕੰਮ ਫਸਿਆ ਹੋਇਆ ਸੀਗਾ, ਜਿਹੜਾ ਪਿੰਡ ਦੇ ਟੋਭਿਆਂ ਦੀ ਨਿਕਾਸੀ ਵਾਲਾ ਕੰਮ ਹੈ। ਤੇ ਉਹ ਮੈਨੂੰ ਦੱਸਦੇ ਹੋਏ ਖੁਸ਼ੀ ਮਹਿਸੂਸ ਹੁੰਦੀ ਹੈ ਕਿ ਤੁਹਾਡੇ ਨਾਲ ਜਿਹੜਾ ਉਹ ਵਚਨ ਕੀਤਾ ਸੀਗਾ, ਉਹਦੇ ਲਈ ਇੱਕ ਕਰੋੜ ਚੁਰੰਜਾ ਲੱਖ ਰੁਪਏ ਜਿਹੜਾ ਉਹ ਮਨਜ਼ੂਰ ਹੋ ਗਿਆ। ਤੁਹਾਡੇ ਕੋਲੇ ਥੋੜੇ ਦਿਨਾਂ ਦੇ ਵਿੱਚ ਹੀ ਉਹ ਆ ਜਾਊਗਾ। ਤੁਹਾਡੇ ਤਿੰਨੇ ਟੋਭਿਆਂ ਨੂੰ ਉਹਨਾਂ ਨੂੰ ਇੰਟਰਕਨੈਕਟ ਕਰਕੇ ਥਾਪਰ ਮਾਡਲ ਬਣਾ ਕੇ ਸਵਾ ਤਿੰਨ ਕਿਲੋਮੀਟਰ ਲੰਬੀ ਪਾਈਪਲਾਈਨ, ਡੀਆਈ ਪਾਈਪਲਾਈਨ ਪਾਵਾਂਗੇ ਸਰਪੰਚ ਸਾਹਿਬ, ਇਹੋ ਜਿਹੀ ਪਾਵਾਂਗੇ ਡੀਆਈ ਪਾਈਪਲਾਈਨ ਕਿ ਮੁੜ ਕੇ ਸੌ ਸਾਲ ਨਾ ਉਹ ਖੁਰੂਗੀ ਨਾ ਉਹ ਟੁੱਟੂਗੀ। ਤੇ ਨਾਲ ਵਿੱਚ ਜਿੱਥੇ ਜਿੱਥੇ ਕਹੋਗੇ ਉਹ ਜਿਹੜਾ ਸਾਫ਼ ਨਿਕਾਸੀ ਵਾਲਾ ਪਾਣੀ ਹੋਊਗਾ, ਬਿਲਕੁਲ ਸਾਫ਼, ਜਿਹੜਾ ਜ਼ਿਮੀਂਦਾਰ ਲੈਣਾ ਚਾਹੂਗਾ ਉਹ ਖੇਤਾਂ ਨੂੰ ਪਾਣੀ ਵੀ ਹੈ ਜਿਹੜਾ ਉਹ ਪਾਣੀ ਵੀ ਤੁਹਾਨੂੰ ਮਿਲ ਜੂਗਾ। ਸੋ ਇੱਕ ਕਰੋੜ ਚੁਰੰਜਾ ਲੱਖ ਰੁਪਏ ਦਾ ਕੰਮ ਹੈ ਜਿਹੜਾ ਇਹ ਬੜੀ ਜਲਦੀ ਹੀ ਤੁਹਾਡੇ ਕੋਲ ਪੇਮੈਂਟ ਆ ਚੁੱਕੀ ਹੈ, ਬੜੀ ਜਲਦੀ ਆਪਾਂ ਇਹ ਵੀ ਸ਼ੁਰੂ ਕਰਾ ਦਾਂਗੇ। ਸੋ ਤੁਹਾਡਾ ਸਾਰਿਆਂ ਦਾ ਜੀ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ। ਪ੍ਰਮਾਤਮਾ ਇਸੇ ਤਰੀਕੇ ਨਾਲ ਸਾਰਿਆਂ ਨੂੰ ਚੜ੍ਹਦੀ ਕਲਾਵਾਂ ਦੇ ਵਿੱਚ ਰੱਖਣ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀਆਂ ਖੁਸ਼ੀਆਂ ਖੇੜੇ ਬਖਸ਼ਣ। ਇਹਨਾਂ ਸ਼ਬਦਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।